ਅੱਜ ਤੱਕ ਮੈਂ ਜਿੰਨੀਆਂ ਵੀਡੀਓ ਪਾਈਆਂ, ਉਹ ਮੇਰੀਆਂ ਜਾਂ ਕਿਸੇ ਐਕਟਰ ਨਾਲ ਕੋਈ ਮੇਰਾ ਪੰਗਾ ਸੀ ਉਹ ਪਾਈਆਂ, ਪਰ ਅੱਜ ਦੀ ਜਿਹੜੀ ਵੀਡੀਓ ਆ, ਕਿੰਨੇ ਭੋਲੇ ਭਾਲੇ ਚਿਹਰੇ ਕਿੱਦਾਂ ਦੇ ਸੰਤ ਬੰਦੇ ਨਾਲ ਕਿੰਨਾ ਧੋਖਾ ਕਰਕੇ ਅੱਗੇ ਗਾਂਹ ਗਏ ਨੇ, ਉਹਨਾਂ ਬਾਰੇ ਗੱਲ ਹੈ। ਇੱਕ ਇੱਕ ਗੱਲ ਸੱਚੀ ਹੈ, ਸਬੂਤ ਦੇ ਨਾਲ ਹੈ। ਪਰ ਜਿਹੜੇ ਬੰਦੇ ਇਹਨਾਂ ਦੇ ਫੈਨ ਜਾਂ ਕੋਈ ਗਲਤ ਕਮੈਂਟ ਪਾਉਂਦੇ ਆ, ਉਹ ਸਾਰੀ ਗੱਲਬਾਤ ਸੁਣ ਕੇ, ਸ਼ਹਿਰ ਦਾ ਨਾਂ ਸੁਣ ਕੇ, ਬੰਦਿਆਂ ਦਾ ਨਾਂ ਸੁਣ ਕੇ ਜੇ ਗਲਤ ਕਮੈਂਟ ਪਾਉਂਦੇ ਤਾਂ ਮੈਨੂੰ ਉਹ ਗਧਿਆਂ ਤੋਂ ਵੀ ਭੈੜੇ ਲੱਗਦੇ ਆ। ਇਹਨਾਂ ਤੋਂ ਤਾਂ ਫਿਰ ਗਧੇ ਸਿਆਣੇ, ਜਿਨ੍ਹਾਂ ਨੂੰ ਇਸ਼ਾਰਾ ਕਰੋ ਸਮਝਦੇ ਤਾਂ ਹੈ। ਇਹ ਗੱਲਾਂ ਜਿਹੜੀਆਂ ਮੈਂ ਕਰਦਾ, ਇਹਨੂੰ ਧਿਆਨ ਨਾਲ ਸੁਣਿਓ। ਇਹ ਜਿਹੜੇ ਬੰਦੇ ਨਾਲ ਧੋਖਾ ਕੀਤਾ, ਇਹ ਬੰਦਾ ਸਨ ਦੋ ਹਜ਼ਾਰ ਦੇ ਵਿੱਚ ਟੌਪ ਦੀਆਂ ਗੱਡੀਆਂ 'ਚ ਫਿਰਦਾ ਸੀ ਤੇ ਇਹਨਾਂ ਨਾਲ ਧੋਖੇ ਕਰਕੇ, ਹੇਰਾਫੇਰੀਆਂ ਕਰਕੇ ਤੇ ਇਹ ਜਿਹੜੇ ਸਟਾਰ ਬਣੇ ਨੇ, ਇਹਨਾਂ ਦੀ ਪੂਰੀ ਗੱਲ ਕਰੂੰਗਾ ਅੱਜ ਮੈਂ। ਬੰਦਾ ਕਿੱਥੇ ਦਾ? ਕੋਟ ਕਪੂਰੇ ਦਾ। ਤੇ ਇਹ ਬੰਦੇ ਕਿੱਥੇ ਦੇ ਧੋਖੇ ਕਰਨ ਵਾਲੇ? ਕੋਟ ਕਪੂਰੇ ਦੇ, ਤੇ ਕੋਈ ਇਧਰੋਂ ਚੰਡੀਗੜ੍ਹ ਵੱਲੋਂ ਜਾ ਕੇ ਉਹਨਾਂ ਕਰ ਗਿਆ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ, ਅੱਜ ਤੱਕ ਜਿੰਨੀਆਂ ਮੈਂ ਵੀਡੀਓ ਪਾਈਆਂ, ਉਹ ਮੇਰਾ ਮਸਲਾ ਕਿਸੇ ਨਾ ਕਿਸੇ ਐਕਟਰ ਨਾਲ ਸੀ ਜਾਂ ਕਿਸੇ ਡਾਇਰੈਕਟਰ ਨਾਲ ਸੀ, ਸਿੰਗਰ ਨਾਲ ਸੀ। ਪਰ ਅੱਜ ਦਾ ਜਿਹੜਾ ਮਸਲਾ ਬਿਲਕੁਲ ਅਲੱਗ ਹੈ ਕਿ ਇੱਕ ਭੋਲੇ ਭਾਲੇ ਬੰਦੇ ਨਾਲ ਕਿੱਦਾਂ ਇਹ ਆ ਮਾਸੂਮ ਜਿਹਾ ਚਿਹਰੇ ਦਿਖਣ ਵਾਲੇ ਕਿੱਦਾਂ ਹੇਰਾਫੇਰੀ ਕਰ ਗਏ, ਉਹ ਬੰਦੇ ਨੂੰ ਕਿੱਦਾਂ ਰੋਡ ਤੇ ਲਿਆਤਾ ਤੇ ਕਿੱਦਾਂ ਇਹ ਬਣੇ। ਸ਼ਹਿਰ ਦਾ ਨਾਂ ਆ ਜੀ ਕੋਟ ਕਪੂਰਾ। ਕੋਟ ਕਪੂਰੇ ਦੇ ਭਾਈ ਸਾਹਿਬ ਨੇ ਚਰਨਜੀਤ ਸਿੰਘ। ਚਰਨਜੀਤ ਸਿੰਘ ਜੀ ਨੂੰ ਨਾਲ ਲੈ ਕੇ ਇਹ ਫਿਰਦਾ ਰਿਹਾ ਪ੍ਰਿੰਸਾ, ਕਦੀ ਥਾਈਲੈਂਡ, ਕਦੀ ਕਿਤੇ ਸ਼ਾਰਟ ਮੂਵੀਆਂ ਬਣਾ। ਉਹ ਭੋਲਾ ਸੰਤ ਬੰਦਾ, ਦੋ ਹਜ਼ਾਰ ਸਨ ਦੇ ਆਲੇ ਦੁਆਲੇ ਲਗਜ਼ਰੀ ਟੌਪ ਦੀਆਂ ਬੜਬੜੀਆਂ ਉਹ ਕੋ ਗੱਡੀਆਂ ਹੁੰਦੀਆਂ। ਇਹਨਾਂ ਨੇ ਐਸ਼ਾਂ ਕੀਤੀਆਂ ਫੁੱਲ ਉਹਦੇ ਨਾਲ। ਉਸ ਤੋਂ ਬਾਅਦ ਉਹਨਾਂ ਦਿਨਾਂ 'ਚ ਹੀ ਇੱਕ ਬੈਂਡ ਆ ਜਾਂਦਾ, ਮੁਸਾਫਰ ਬੈਂਡ। ਮੇਰੇ ਰਾਂਝਾ ਪੱਲੇ ਪਰਦੇ ਉਹਦਾ ਗਾਣਾ ਆਉਂਦਾ ਜੀ। ਉਹ ਗਾਣਾ ਡਾਇਰੈਕਟ ਕਰਦਾ ਜਤਿੰਦਰ ਮੋਹਰ। ਉਹ ਡਾਇਰੈਕਟ ਕਰਨ ਤੋਂ ਕਰਨ ਕੇ ਜਦੋਂ ਉਹਦੀ ਐਡੀਟਿੰਗ ਕਰਨ ਲਈ ਮੁੰਬਈ ਆਉਂਦਾ ਤੇ ਉਹ ਕੈ ਫੋਨ ਬੰਦ ਕਰ ਦਿੰਦਾ, ਉਹਨਾਂ ਤੋਂ ਲੱਖਾਂ ਰੁਪਈਏ ਲੈ ਆਉਂਦਾ ਤੇ ਤਿੰਨ ਮਹੀਨੇ ਫੋਨ ਬੰਦ ਹੀ ਰੱਖਦਾ। ਉਹਨਾਂ ਨੇ ਇੰਨਾ ਵੱਡਾ ਧੋਖਾ ਹੁੰਦਾ ਮੁਸਾਫਰ ਬੈਂਡ ਨਾਲ। ਤਿੰਨ ਮਹੀਨੇ ਬਾਅਦ ਫੋਨ ਖੋਲ ਕੇ ਕਹਿੰਦਾ ਡਾਟਾ ਗੁੰਮ ਗਿਆ ਸੀ, ਮੈਂ ਤਾਂ ਰਿਕਵਰ ਕਰਨ 'ਚ ਲੱਗਾ ਰਿਹਾ, ਡਰਦੇ ਨੇ ਔਨ ਨਹੀਂ ਕੀਤਾ। ਪਰ ਅਸਲ ਦੇ ਵਿੱਚ ਉਹਨਾਂ ਪੈਸਿਆਂ ਦੇ ਨਾਲ ਹੀ ਇਹ ਬੰਦੇ ਨੇ ਇੱਥੇ ਕੋਰਸ ਕੀਤਾ। ਜਦੋਂ ਮੁੰਬਈ ਉਹ ਆਇਆ, ਉਦੋਂ ਹੀ ਇਹ ਇਹ ਰਾਜ ਝਿੰਜਰ ਵਰਗਿਆਂ ਨੂੰ ਮਿਲਿਆ, ਉਦੋਂ ਹੀ ਇਹ ਕਈ ਡਾਇਰੈਕਟਰਾਂ ਐਕਟਰਾਂ ਨੂੰ ਇੱਥੇ ਮਿਲਿਆ। ਤੇ ਉਹ ਕੋਰਸ ਕਰਕੇ ਉਸ ਤੋਂ ਬਾਅਦ ਇਹਨੂੰ ਚਲੋ ਜੀ ਉਹਨਾਂ ਨੂੰ ਗਾਣਾ ਬਣਾ ਕੇ ਜਾਂ ਜੋ ਵੀ ਕਰਕੇ ਦੇਤਾ, ਪਰ ਉਹਨਾਂ ਨੇ ਗਾਲੀ ਗਲੋਚ ਵੀ ਇਹਨੂੰ ਕੀਤਾ, ਪਰ ਫਿਰ ਇਹ ਅੱਡ ਹੋ ਗਏ।
ਉਹ ਗਾਣਾ ਹਿੱਟ ਹੋ ਗਿਆ ਰਾਂਝਾ ਪੱਲੇ ਪਾ ਦੇ ਮੁਸਾਫਰ ਬੈਂਡ ਦਾ। ਉਸ ਤੋਂ ਬਾਅਦ ਜਿਹੜਾ ਪ੍ਰਿੰਸਾ ਸੀ, ਉਹ ਚਰਨਜੀਤ ਭਾਈ ਸਾਹਿਬ ਨੂੰ ਇੱਥੋਂ ਕੋਟਕਪੂਰੇ ਤੋਂ ਲੈ ਕੇ ਉਹਨਾਂ ਬੰਦਿਆਂ ਕੋ ਗਿਆ, ਬੈਂਡ ਵਾਲਿਆਂ ਕੋ, ਤੇ ਪੈਸੇ ਚਰਨਜੀਤ ਲਾਊਗਾ, ਤੇ ਚਰਨਜੀਤ ਭਾਈ ਸਾਹਿਬ ਦੇ ਪੈਸੇ ਉੱਥੇ ਲਵਾਉਣੇ ਸ਼ੁਰੂ ਕਰਤੇ ਤੇ ਮੁਸਾਫਰ ਬੈਂਡ ਵਾਲਿਆਂ ਨੇ ਫੇਰ ਹਾਇਰ ਉਹਨੂੰ ਕੀਤਾ, ਜਤਿੰਦਰ ਮੋਹਰ ਨੂੰ, ਜਿਹੜਾ ਪਹਿਲਾਂ ਇਹਨਾਂ ਨਾਲ ਗੇਮ ਕਰਕੇ ਗਿਆ। ਕਿਉਂ ਹੋਇਆ, ਕੀ ਹੋਇਆ, ਪਤਾ ਨਹੀਂ, ਪਰ ਦੇਖੋ ਇਹ ਅੰਗਣੀ ਸੰਗਣੀ ਅੱਜ ਤੱਕ ਇਹਨਾਂ ਦੋਨਾਂ ਨੇ ਖੋਲੀ ਨਹੀਂ। ਆਪਾਂ ਅਕਸਰ ਗੱਲ ਕਰਦੇ ਹੁੰਨੇ ਵੀ ਚੋਰ ਚੋਰ ਮਾਸੀ ਦੇ ਪੁੱਤ ਭਰਾ, ਹਨਾ, ਉਹੀ ਗੱਲ ਇਹਨਾਂ ਦੀ। ਨਾ ਜਤਿੰਦਰ ਮੋਹਰ ਨੇ ਕਦੀ ਦੱਸਿਆ, ਨਾ ਪ੍ਰਿੰਸੇ ਨੇ। ਮੈਨੂੰ ਵੀ ਕਈ ਵਾਰ ਮਿਲੇ, ਮੈਨੂੰ ਵੀ ਜਤਿੰਦਰ ਮੋਹਰ ਨੇ ਕਦੀ ਨਹੀਂ ਦੱਸਿਆ ਵੀ ਇਹ ਗੇਮ ਹੋਈ ਆ। ਹੁਣ ਜਦੋਂ ਮਾਤਾ ਲਈ ਆਪਾਂ ਨੰਬਰ ਪਾਇਆ ਤਾਂ ਇਹ ਗੱਲ ਸਾਨੂੰ ਕਲੀਅਰ ਹੋਈ। ਮੈਂ ਫੋਟੋ ਵੀ ਲਾ ਰਿਹਾ, ਆਹ ਦੇਖੋ, ਥਾਈਲੈਂਡ ਘੁੰਮਣ ਜਦੋਂ ਗਏ ਆ ਪ੍ਰਿੰਸਾ ਤੇ ਇਹ, ਇਹਨਾਂ ਨੇ ਉਹ 'ਚ ਪੈਸੇ ਲਵਾ ਤੇ ਉਹ ਗਾਣਾ ਫਿਰ ਦੁਬਾਰਾ ਸ਼ੂਟ ਹੋਣ ਲੱਗ ਪਿਆ। ਉਹ ਕੈਸਟ ਦਾ ਨਾਂ ਸੀ ਪਲ। ਉਹਦੇ ਕਈ ਗਾਣੇ ਸ਼ੂਟ ਕੀਤੇ, ਪੈਸੇ ਚਰਨਜੀਤ ਭਾਈ ਸਾਹਿਬ ਨੇ ਲਾਏ। ਉਹ ਪੈਸੇ ਲਾਉਣ ਤੋਂ ਬਾਅਦ ਜਦੋਂ ਟੇਪ ਆਈ ਤੇ ਪ੍ਰੋਡਿਊਸਰ ਕਿਸੇ ਹੋਰ ਦਾ ਹੀ ਨਾਂ ਲਾ ਪਾਤਾ, ਆਪਣੇ ਲਿਹਾਜੀ ਦਾ। ਇਹ ਗੱਲ ਮਲੇਰਕੋਟਲੇ ਦੇ ਸਾਰੇ ਐਕਟਰਾਂ ਨੂੰ ਪਤਾ, ਮਲੇਰਕੋਟਲੇ ਦੇ ਬਹੁਤ ਐਕਟਰ ਨੇ। ਆ ਭਾਈ ਸਾਹਿਬ ਵੀ ਉੱਥੋਂ ਹੀ ਨੇ, ਤੋਤੀ ਵੀ ਉੱਥੋਂ ਹੀ ਆ, ਪਰ ਗੱਲ ਉਹਨਾਂ ਦੀ ਕੋਈ ਨਹੀਂ ਕਰਦਾ ਜੀ। ਨਾ ਕੋਈ ਚੈਨਲ ਕਈ ਚਲਾ ਰਹੇ ਨੇ ਵੱਡੇ ਵੱਡੇ, ਉਹ ਚੈਨਲਾਂ ਵਾਲੇ ਵੀ ਗੱਲ ਨਹੀਂ ਕਰਦੇ ਇਸ ਬੰਦੇ ਨਾਲ ਹੋਈ ਠੱਗੀ ਦੀ। ਚਲੋ ਉਸ ਤੋਂ ਬਾਅਦ ਤੀਜੀ ਟੇਪ ਹੁੰਦੀ ਆ ਸੈਕੰਡ ਫਲੋਰ, ਉੱਤੇ ਵੀ ਪੈਸਾ ਚਰਨਜੀਤ ਭਾਈ ਸਾਹਿਬ ਲਾਉਂਦੇ ਆ। ਉਹ ਸਾਰੀਆਂ ਗੇਮਾਂ ਕਰਨ ਵਾਲੇ ਬੰਦੇ, ਇਹ ਬੰਦੇ ਨੂੰ ਰੋਡ ਤੇ ਲਿਆਤਾ ਅੱਜ ਤੱਕ ਇਹਨਾਂ ਨੇ, ਆਪ ਹੀ ਬਣ ਗਏ। ਤੇ ਉਦੋਂ ਦੀਆਂ ਰਿਕਾਰਡਿੰਗਾਂ ਵੀ ਕਹਿੰਦੇ ਉਸ ਚਰਨਜੀਤ ਭਾਜੀ ਕੋ ਪਈਆਂ ਨੇ। ਭਈ ਇਹ ਕਹਿੰਦਾ ਹੁੰਦਾ ਸੀ ਵੀ ਮੈਨੂੰ ਕੁਝ ਬਣ ਲੈਣ ਦੇ, ਤੂੰ ਮੇਰਾ ਸਾਥ ਇੰਨਾ ਦੇ ਰਿਹਾ, ਮੈਂ ਤੇਰੇ ਨਾਲ ਖੜੂੰਗਾ। ਤੇ ਅੱਜ ਇਹ ਪ੍ਰਿੰਸਾ ਉਹਦਾ ਫੋਨ ਨਹੀਂ ਚੱਕਦਾ ਤੇ ਫਿਲਮ ਆ ਰਹੀ ਆ ਓਏ ਪੰਜਾਬੀ ਆ ਗਏ ਓਏ। ਇੱਥੋਂ ਗਾਂਹ ਦੀ ਲਾਈਨ ਵੀ ਬੋਲਦੇ, ਪੰਜਾਬੀ ਆ ਗਏ ਬਚ ਲਓ, ਜਿਹੜੀਆਂ ਚੀਜ਼ਾਂ ਤੁਸੀਂ ਕਰਤੂਤਾਂ ਪੰਜਾਬੀਆਂ ਦੇ ਨਾਂ ਤੇ ਲਾਉਂਦੇ ਉਹ ਵੀ ਬੋਲ ਲਓ। ਪਰ ਇਹਦੇ ਪ੍ਰੋਡਿਊਸਰ ਨੇ ਬਹੁਤ ਅੱਛੀ ਗੇਮ ਕੀਤੀ ਵੀ ਆਹ ਦੇਖੋ ਰਿਕਸ਼ੇ ਤੇ ਲਿਆ ਕੇ ਬਿਠਾਏ ਹੋਏ ਆ। ਇਹਨਾਂ ਦੀ ਕਰਤੂਤ ਅਸਲ 'ਚ ਇਹੀ ਆ ਪ੍ਰਿੰਸੇ ਦੀ। ਨਾਲ ਜਿਹੜਾ ਤੋਂ ਵਿਚਾਰਾ ਬੋਲੀ ਜਾਂਦਾ, ਉਹ ਇੱਕ ਤਰ੍ਹਾਂ ਨਾਲ ਆਪਣੀ ਪ੍ਰਮੋਸ਼ਨ ਕਰ ਰਿਹਾ, ਪਰ ਇਹ ਨਖਰੇ ਕਰ ਰਿਹਾ ਨਾਲ ਬਹਿ ਕੇ। ਤੇ ਇਹਨਾਂ ਨੇ ਐਡੇ ਵੱਡੇ ਬੰਦੇ ਨੂੰ ਰੋਡ ਤੇ ਲਿਆ ਤਾ, ਠੱਗੀਆਂ ਮਾਰ ਕੇ ਇੱਥੇ ਤੱਕ ਪਹੁੰਚੇ। ਤੇ ਆਪਾਂ ਜਦੋਂ ਗੱਲ ਕਰਦੇ ਆ ਤੇ ਆਪਾਂ ਕਹਿ ਦਿੰਦੇ ਜੀ ਦੇ ਭੋਲੇ ਬਹੁਤ ਹੈ, ਚੰਗੇ ਬਹੁਤ ਹੈ। ਸ਼ਹਿਰ ਦੇ ਨਾਂ ਲੈ ਤੇ ਬੰਦਿਆਂ ਦੇ ਨਾਂ ਲੈ ਤੇ ਹੋਰ ਕੀ ਸਬੂਤ ਚਾਹੀਦੇ ਆ? ਪਤਾ ਸਭ ਨੂੰ, ਪਰ ਗੱਲ ਕੋਈ ਨਹੀਂ ਕਰਦਾ। ਉਹ ਚਰਨਜੀਤ ਭਾਈ ਸਾਹਿਬ ਦਾ ਕਿਸੇ ਨੇ ਸਾਰ ਹੀ ਨਹੀਂ ਪੁੱਛੀ। ਇਹਨਾਂ ਨੇ ਹੋਰ ਬੰਦਿਆਂ ਤੇ ਵੀ ਪੈਸੇ ਬਹੁਤ ਲਾਏ, ਪਰ ਉਹ ਬੰਦਾ ਅੱਜ ਕਿੱਥੇ ਆ? ਉਹ ਬੰਦੇ ਨੂੰ ਕੋਈ ਨਹੀਂ ਪੁੱਛਦੇ। ਇਹ ਸਟਾਰ ਬਣ ਗਏ ਤੇ ਪ੍ਰਿੰਸ ਆ ਇਹ ਕਹਿੰਦਾ ਫਿਰਦਾ ਲੋਕਾਂ ਨੂੰ ਕਿ ਮੇਰੀ ਤਾਂ ਗਿੱਪੀ ਨਾ ਦੇਖ ਲਊ ਕਿਹੜਾ ਕੀ ਵਿਗਾੜਦਾ। ਗਿੱਪੀ ਨੇ ਮਤਲਬ ਇਹਨੂੰ ਉਹ ਆਟਾ ਬਣਾ ਕੇ ਰੱਖਿਆ ਹੋਇਆ ਮੱਛੀ ਫਸਾਉਣ ਲਈ। ਪ੍ਰਿੰਸਾ ਵਾਰਨਿੰਗ ਵੇਲੇ ਵੀ ਗੇਮ ਕਰਕੇ ਗਿਆ, ਕਿੱਡੀ ਵੱਡੀ ਮੈਂ ਵੀਡੀਓ ਪਾਈ ਆ ਪਹਿਲਾਂ। ਇਹਨਾਂ ਚੋਰਾਂ ਦੇ ਇਹੀ ਕੰਮ ਹੈ, ਇਹਨਾਂ ਤੋਂ ਸਾਵਧਾਨ ਹੋਵੋ। ਪ੍ਰੋਡਿਊਸਰ ਦੀ ਫਿਲਮ ਹੈ ਉਹ ਇਹ ਪੰਜਾਬੀ ਆ ਗਏ ਓਏ, ਚਲੋ ਚੱਲਣੀ ਚਾਹੀਦੀ ਆ, ਪਰ ਅਸਲ 'ਚ ਇਹਨਾਂ ਦੀਆਂ ਕਰਤੂਤਾਂ ਇਹ ਆ ਜਿਹੜੀਆਂ ਮੈਂ ਦੱਸ ਰਿਹਾ ਤੁਹਾਨੂੰ।
ਤੇ ਗੁਰਦਾਸਪੁਰ ਤੋਂ ਮਨਪ੍ਰੀਤ ਸਿੰਘ ਕਾਹਲੋਂ ਤੇ ਗੁਰਦਾਸਪੁਰੀਏ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਭਾਈ, ਉਹਨਾਂ ਦਾ ਨਾਮ ਮੈਂ ਤਾਂ ਲੈ ਰਿਹਾ, ਉਹਨਾਂ ਨੂੰ ਖੁਸ਼ੀ ਹੋਈ ਇਹ ਗੱਲ ਦੀ ਤੇ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮੈਨੂੰ ਵੀ ਗੱਲ ਕਰਕੇ। ਅਸਲ ਦੇ ਵਿੱਚ ਇੰਡਸਟਰੀ ਆ ਆ ਜੀ, ਇਹ ਭੋਲੇ ਭਾਲੇ ਸੰਤ ਬੰਦਿਆਂ ਨਾਲ ਚੀਟਿੰਗ ਕਰਦੀ ਆ। ਤੁਸੀਂ ਸੋਚੋ, ਜੇ ਆਪਾਂ ਸੱਚ ਬੋਲਦੇ ਤੁਹਾਨੂੰ ਭੈੜਾ ਲੱਗਦਾ। ਸੱਚ ਸੁਣਨ ਦੀ ਆਦਤ ਪਾਓ। ਮਿਹਰਬਾਨੀ। ਸ਼ੁ।